Hallelujah, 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 hallelujah. ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ। ਪਿਤਾ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ, ਉਹਦਾ ਸ਼ੁਕਰ ਕਰਦੇ ਹਾਂ, ਉਹਦੀ ਤਾਰੀਫ ਕਰਦੇ ਹਾਂ ਅੱਜ ਦੇ ਦਿਨ ਲਈ, ਉਹਦੀ ਮਹਿਮਾ ਕਰਦੇ ਹਾਂ ਕਿ ਅੱਜ ਦਾ ਦਿਨ ਪਰਮੇਸ਼ਰ ਨੇ ਸਾਨੂੰ ਦਿਖਾਇਆ, ਉਹਦੀ ਤਾਰੀਫ ਕਰਦੇ ਹਾਂ। ਨਹੀਂ ਤਾਂ ਅੱਜ ਦੇ ਦਿਨ ਨੂੰ ਦੇਖਣ ਲਈ ਬਹੁਤ ਹੀ ਸਾਰੇ ਲੋਕ ਚਾਹੁੰਦੇ ਸੀ, ਪਰ ਨਾ ਦੇਖ ਸਕੇ, ਇਸ ਦੁਨੀਆ ਤੋਂ ਚਲੇ ਗਏ। ਅਸੀਂ ਭਾਗਾਂ ਵਾਲੇ ਹਾਂ ਕਿ ਪਰਮੇਸ਼ਰ ਨੇ ਸਾਨੂੰ ਤੰਦਰੁਸਤੀ ਦਿੱਤੀ ਹੈ ਤੇ ਉਹਦੀ ਹਜ਼ੂਰੀ ਦੇ ਵਿੱਚ ਅਸੀਂ ਤੰਦਰੁਸਤ ਹਾਂ। ਮੈਂ ਆਸ ਕਰਦੀ ਹਾਂ ਕਿ ਮੈਨੂੰ ਦੇਖਣ ਵਾਲੇ ਸਭ ਜਨ ਪਰਮੇਸ਼ਰ ਦੇ ਨਾਮ ਦੇ ਵਿੱਚ ਤੰਦਰੁਸਤ ਹੋਣਗੇ, ਆਸ਼ੀਸ਼ ਪਾਉਣਗੇ ਔਰ ਬਰਕਤ ਪਾਉਣਗੇ। ਅੱਜ ਅਸੀਂ ਪਰਮੇਸ਼ਰ ਦੇ ਪਵਿੱਤਰ ਆਤਮਾ ਦੁਆਰਾ ਜੋ ਵਚਨ ਨੂੰ ਪਰਮੇਸ਼ਰ ਦੀ ਸਾਮਰਥ ਦੇ ਦੁਆਰਾ, ਅਨੁਗ੍ਰਹਿ ਦੇ ਦੁਆਰਾ ਦੇਖਾਂਗੇ, ਜੋ ਪਰਮੇਸ਼ਰ ਸਾਨੂੰ ਪਵਿੱਤਰ ਆਤਮਾ ਦੁਆਰਾ ਦੇਗਾ, ਉਹਦੇ ਦੁਆਰਾ ਤੁਸੀਂ ਬਲੈਸ ਹੋ ਜਾਓਗੇ। ਹਾਲੇਲੂਇਆ। ਧੰਨਵਾਦ ਯੀਸ਼ੂ। Thank you, Lord Jesus. Hallelujah. ਪਵਿੱਤਰ ਆਤਮਾ ਜੀ, ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਪਵਿੱਤਰ ਆਤਮਾ ਜੀ, ਸਾਡੀ ਅਗਵਾਈ ਕਰੋ। ਇਹਨਾਂ ਵਚਨਾਂ ਦੇ ਵਿੱਚੋਂ ਸਾਨੂੰ ਮਨਨ ਕਰਨ ਲਈ ਪਿਤਾ ਪਰਮੇਸ਼ਰ ਸਾਡੀ ਅਗਵਾਈ ਕਰੋ। ਪਿਤਾ ਪਰਮੇਸ਼ਰ, ਦਿਲ ਦੀਆਂ ਗਹਿਰਾਈਆਂ ਤੋਂ ਤੇਰਾ ਧੰਨਵਾਦ ਕਰਦੇ ਹਾਂ। Thank you, Lord Jesus. Hallelujah. ਜਿੰਨੇ ਜਾਣੇ ਇਸ ਵੀਡੀਓ ਨੂੰ ਦੇਖ ਰਹੇ ਆ, ਉਹ ਸ਼ੇਅਰ ਕਰੇ ਆਪਣੇ ਗਰੁੱਪਾਂ ਦੇ ਵਿੱਚ ਔਰ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੇ, ਤਾਂ ਕਿ ਬਹੁਤ ਜ਼ਿਆਦਾ ਇਸ ਵੀਡੀਓ ਦੇ ਦੁਆਰਾ ਬਹੁਤ ਸਾਰੇ ਲੋਕ ਆਸ਼ੀਸ਼ ਪਾ ਸਕਣ। ਇਹਨਾਂ ਵਚਨਾਂ ਨੂੰ ਦੂਸਰਿਆਂ ਤੱਕ ਪਹੁੰਚਾਓ, ਤਾਂ ਕਿ ਕੋਈ ਇਸ ਵਚਨ, ਪਰਮੇਸ਼ਰ ਦਾ ਜੋ ਅਦਭੁਤ ਵਚਨ ਹੈ, ਇਸ ਨੂੰ ਸੁਣਨ ਦੇ ਦੁਆਰਾ ਪਰਮੇਸ਼ਰ ਦੁਆਰਾ ਵਚਨ ਦਾ ਖੁੱਲ੍ਹਣਾ, ਜੋ ਪਰਮੇਸ਼ਰ ਸਾਨੂੰ ਵਚਨ ਦਿੰਦਾ, ਉਹਦਾ ਖੁੱਲ੍ਹਣਾ, ਉਹ ਸਾਡੇ ਦੁਆਰਾ ਆਪਣੇ ਆਤਮਾ ਦੁਆਰਾ ਜੋ ਦੂਸਰਿਆਂ ਦੀਆਂ ਜ਼ਿੰਦਗੀਆਂ ਨੂੰ ਰੋਸ਼ਨ ਕਰ ਸਕੇ। ਹਾਲੇਲੂਇਆ। ਧੰਨਵਾਦ ਜੀਸਸ। ਪਵਿੱਤਰ ਆਤਮਾ, ਅਸੀਂ ਤੇਰਾ ਧੰਨਵਾਦ ਕਰਦੇ ਹਾਂ। ਅਸੀਂ ਇਸੇ ਤਰ੍ਹਾਂ ਅੱਜ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਦੇਖਾਂਗੇ, ਜ਼ਬੂਰਾਂ ਦੀ ਪੋਥੀ ਦੇ ਵਿੱਚੋਂ ਅਸੀਂ ਵਚਨ ਨੂੰ ਪੜ੍ਹਾਂਗੇ। 119 ਜ਼ਬੂਰ ਦੇ ਵਿੱਚ ਉਹਦਾ 105 ਨੰਬਰ ਜ਼ਬੂਰ ਨੂੰ ਅਸੀਂ ਦੇਖਾਂਗੇ। 105 ਨੰਬਰ ਜ਼ਬੂਰ ਦੇ ਵਿੱਚ ਪਰਮੇਸ਼ਰ ਦਾ ਵਚਨ ਅੱਜ ਸਾਡੇ ਨਾਲ ਗੱਲ ਕਰੇਗਾ ਕਿ ਤੇਰਾ ਵਚਨ ਮੇਰੇ ਲਈ ਦੀਪਕ ਹੈ ਅਤੇ ਮੇਰੇ ਰਾਹ ਦਾ ਚਾਨਣ ਹੈ। ਬਹੁਤ ਹੀ ਪਰਮੇਸ਼ਰ ਦਾ ਸੁੰਦਰ ਵਚਨ ਜੋ ਅੱਜ ਸਾਨੂੰ ਮਿਲਿਆ ਕਿ ਤੇਰਾ ਵਚਨ ਮੇਰੇ ਪੈਰਾਂ ਲਈ ਦੀਪਕ ਹੈ ਅਤੇ ਮੇਰੇ ਰਾਹ ਦਾ ਚਾਨਣ ਹੈ। ਸੱਚਮੁੱਚ ਉਹ ਪਰਮੇਸ਼ਰ ਸਾਡੇ ਪੈਰਾਂ ਦੇ ਲਈ ਦੀਪਕ ਹੈ ਔਰ ਸਾਡੇ ਰਾਹਾਂ ਦੇ ਲਈ ਚਾਨਣ ਹੈ, ਤਾਂ ਕਿ ਅਸੀਂ ਹਨੇਰੇ ਦੇ ਵਿੱਚ ਅੱਜ ਨਾ ਰਹੀਏ, ਕਿਉਂਕਿ ਸਾਡਾ ਪਰਮੇਸ਼ਰ ਦਾ ਜੋ ਅਦਭੁਤ ਖਜ਼ਾਨਾ, ਜੋ ਵਚਨ ਆ, ਉਹ ਸਾਡੇ ਲਈ ਚਾਨਣ ਹੈ। ਹਾਲੇਲੂਇਆ। ਇਸੇ ਤਰ੍ਹਾਂ ਅਸੀਂ ਇਸ ਦਾ ਅਗਲਾ ਜ਼ਬੂਰ ਪੜ੍ਹਾਂਗੇ 130 ਨੰਬਰ ਦੇ ਵਿੱਚ, ਤੇਰੇ ਵਚਨ ਦਾ ਖੁੱਲ੍ਹਣਾ ਮੈਨੂੰ ਚਾਨਣ ਦਿੰਦਾ ਹੈ, ਉਹ ਸਿੱਧੇ ਸਾਦੇ ਲੋਕਾਂ ਨੂੰ ਸਮਝ ਬਖਸ਼ਦਾ ਹੈ। ਸੱਚਮੁੱਚ ਪਰਮੇਸ਼ਰ ਦਾ ਵਚਨ ਜੋ ਸਾਨੂੰ ਚਾਨਣ ਦਿੰਦਾ ਹੈ ਔਰ ਸਿੱਧੇ ਸਾਦੇ ਲੋਕਾਂ ਨੂੰ ਸਮਝ ਬਖਸ਼ਦਾ ਹੈ। ਹਾਲੇਲੂਇਆ। ਜੋ ਸਿੱਧੇ ਸਾਦੇ ਲੋਕ ਹੈ, ਜੋ ਕਮਜ਼ੋਰੀ ਦੇ ਵਿੱਚ ਹੈ, ਬਿਮਾਰੀ ਦੇ ਵਿੱਚ ਹੈ, ਜੋ ਪਰੇਸ਼ਾਨੀ ਦੇ ਵਿੱਚ ਹੈ, ਉਹਨਾਂ ਨੂੰ ਚਾਨਣ ਦਿੰਦਾ। ਜੋ ਹਨੇਰੇ ਦੇ ਵਿੱਚ ਅੱਜ ਇੱਧਰ ਉੱਧਰ ਟੋਂਹਦੇ ਫਿਰਦੇ ਆ, ਪਰ ਉਹਨਾਂ ਨੂੰ ਨਹੀਂ ਕੁਝ ਲੱਭ ਰਿਹਾ, ਪਰ ਜਦੋਂ ਪਰਮੇਸ਼ਰ ਦਾ ਵਚਨ ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਆ ਜਾਂਦਾ ਤਾਂ ਸੱਚਮੁੱਚ ਉਹਨਾਂ ਦੀ ਜ਼ਿੰਦਗੀ ਰੋਸ਼ਨ ਹੋ ਜਾਂਦੀ ਹੈ, ਉਹਨਾਂ ਦੀ ਜ਼ਿੰਦਗੀਆਂ ਦੇ ਵਿੱਚ ਚਾਨਣ ਆ ਜਾਂਦਾ। ਹਾਲੇਲੂਇਆ, ਧੰਨਵਾਦ ਜੀਸਸ। ਇਸੇ ਤਰ੍ਹਾਂ ਅਸੀਂ ਪਰਮੇਸ਼ਰ ਦਾ ਇੱਕ ਹੋਰ ਅਦਭੁਤ ਵਚਨ ਹੈ ਕਿ ਜਿੱਦਾਂ ਸਾਨੂੰ ਵੱਡੀ ਲੁੱਟ ਦਾ ਖਜ਼ਾਨਾ ਮਿਲਿਆ ਹੋਇਆ, ਇਹ ਪਰਮੇਸ਼ਰ ਦਾ ਵਚਨ ਹੈ ਜੋ ਪਵਿੱਤਰ ਵਚਨ ਹੈ, ਉਹ ਸਾਨੂੰ ਵੱਡੀ ਲੁੱਟ ਦਾ ਖਜ਼ਾਨਾ ਮਿਲਿਆ ਹੋਇਆ। ਇਹ ਵੱਡੀ ਲੁੱਟ ਜੋ ਸਾਨੂੰ ਪਰਮੇਸ਼ਰ ਦਾ ਅਦਭੁਤ ਵਚਨ ਸੋਨੇ ਚਾਂਦੀ ਨਾਲੋਂ ਉੱਤਮ ਖਜ਼ਾਨਾ ਮਿਲਿਆ ਹੋਇਆ। ਹਾਲੇਲੂਇਆ, ਧੰਨਵਾਦ ਯੀਸ਼ੂ। ਜੋ ਸਾਡੇ ਇਹ ਵਚਨ ਦਾ ਖੁੱਲ੍ਹਣਾ ਸਾਨੂੰ ਚਾਨਣ ਦਿੰਦਾ ਹੈ, ਬਹੁਤ ਹੀ ਸਾਮਰਥੀ ਵਚਨ ਹੈ ਔਰ ਪਰਮੇਸ਼ਰ ਦਾ ਅਦਭੁਤ ਵਚਨ ਹੈ। ਇਸੇ ਤਰ੍ਹਾਂ ਅਸੀਂ ਜਦੋਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਪਰਮੇਸ਼ਰ ਦਾ ਇੱਕ ਜੋ ਇਹ ਵਚਨ, ਇੱਕ ਕਹਾਣੀ ਨੂੰ ਦੇਖਦੇ ਹਾਂ ਕਿ ਸੂਬੇਦਾਰ ਦੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਪਰਮੇਸ਼ਰ ਨੇ ਅਦਭੁਤ ਕੰਮ ਕੀਤਾ, ਉਸ ਨੂੰ ਅਸੀਂ ਦੇਖਾਂਗੇ ਕਿ ਪਰਮੇਸ਼ਰ ਦਾ ਇਹ ਅਦਭੁਤ ਵਚਨ ਕਿਸ ਤਰ੍ਹਾਂ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਕਾਰਜ ਕਰਦਾ। ਹਾਲੇਲੂਇਆ। ਇਸੇ ਤਰ੍ਹਾਂ ਅਸੀਂ ਆ ਜਾਵਾਂਗੇ ਅੱਜ ਵਚਨ ਲੂਕਾ ਦੇ ਵਿੱਚ ਉਹਦੀ 7 ਨੰਬਰ ਅਧਿਆਇ ਦੇ ਵਿੱਚ ਕਿ ਕਿਸ ਤਰ੍ਹਾਂ ਪਰਮੇਸ਼ਰ ਨੇ ਇੱਕ ਸੂਬੇਦਾਰ ਸੀ ਜਿਸ ਨੂੰ ਹੁਕਮ ਦਿੱਤਾ ਸੀਗਾ ਸੂਬੇਦਾਰ ਨੂੰ ਕਿ ਕਿਸ ਤਰ੍ਹਾਂ ਸੂਬੇਦਾਰ ਦਾ ਇੱਕ ਨੌਕਰ ਸੀ, ਜੋ ਸੂਬੇਦਾਰ ਦਾ ਨੌਕਰ ਸੀ ਉਹ ਬਹੁਤ ਹੀ ਪਿਆਰਾ ਸੀ, ਪਰ ਉਹ ਰੋਗ ਨਾਲ ਮਰਨਾਊ ਸੀ। ਅਸੀਂ ਦੇਖਦੇ ਹਾਂ ਲੂਕਾ ਦੇ ਵਿੱਚ 7 ਨੰਬਰ ਦੇ ਵਿੱਚ, ਸੂਬੇਦਾਰ ਦਾ ਨੌਕਰ ਜੋ ਬਹੁਤ ਪਿਆਰਾ ਸੀ ਪਰ ਉਹ ਰੋਗ ਨਾਲ ਮਰਨਾਊ ਸੀ। ਉਹਨੇ ਯੀਸ਼ੂ ਦੀ ਖਬਰ ਸੁਣ ਕੇ ਯਹੂਦੀਆਂ ਦੇ ਕਈ ਬਜ਼ੁਰਗਾਂ ਨੂੰ ਉਸ ਦੇ ਕੋਲ ਘੱਲਿਆ ਅਤੇ ਉਸ ਅੱਗੇ ਅਰਜ਼ ਕੀਤੀ ਜੋ ਆਣ ਕੇ ਮੇਰੇ ਨੌਕਰ ਨੂੰ ਬਚਾ ਔਰ ਚੰਗਾ ਕਰ। ਔਰ ਵੱਡੀ ਮਿਹਨਤ ਕਰਕੇ ਆਪਣੇ ਸਿਪਾਹੀਆਂ ਨੂੰ ਭੇਜਿਆ ਤਾਂ ਕਿ ਯੀਸ਼ੂ ਕੋਲ ਸੁਨੇਹਾ ਲੈ ਕੇ ਗਏ ਕਿ ਆਣ ਕੇ ਮੇਰੇ ਨੌਕਰ ਨੂੰ ਚੰਗਾ ਕਰ। ਹਾਲੇਲੂਇਆ, ਧੰਨਵਾਦ ਜੀਸਸ ਖੁਦਾ। ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਯੀਸ਼ੂ ਉਹਨਾਂ ਦੇ ਨਾਲ ਚਲਿਆ ਗਿਆ, ਉਹ ਘਰ ਦੇ ਨੇੜੇ ਹੀ ਆਇਆ ਸੀ ਤਾਂ ਸੂਬੇਦਾਰ ਨੇ ਮਿੱਤਰਾਂ ਦੇ ਰਾਹੀਂ ਕਹਾ ਭੇਜਿਆ ਕਿ ਪ੍ਰਭੂ ਜੀ ਖੇਚਲ ਨਾ ਕਰੋ। ਜਦ ਉਹਦਾ ਨੌਕਰ ਘਰ ਦੇ ਵਿੱਚ ਬਿਮਾਰ ਸੀ ਤਾਂ ਪ੍ਰਭੂ ਜੀ ਨੇ ਪਹਿਲਾਂ ਬਜ਼ੁਰਗਾਂ ਨੂੰ ਕਹਾ ਭੇਜਿਆ ਕਿ ਪ੍ਰਭੂ ਜੀ ਮੇਰੇ ਘਰ ਆ ਕੇ ਤੇ ਨੌਕਰ ਨੂੰ ਚੰਗਾ ਕਰ। ਪਰ ਫਿਰ ਉਹਨੇ ਦੁਬਾਰਾ ਆਪਣੇ ਮਿੱਤਰਾਂ ਦੇ ਰਾਹੀਂ ਕਹਾ ਭੇਜਿਆ ਕਿ ਪ੍ਰਭੂ ਜੀ ਖੇਚਲ ਨਾ ਕਰੋ, ਇਸ ਕਿ ਮੈਂ ਇਸ ਲਾਇਕ ਨਹੀਂ ਜੋ ਪ੍ਰਭੂ ਮੇਰੀ ਛੱਤ ਹੇਠ ਆਵੇ, ਇਸੇ ਕਾਰਨ ਮੈਂ ਆਪਣੇ ਤਾਈਂ ਕੋਲ ਆਉਣ ਦੇ ਵੀ ਯੋਗ ਨਾ ਸਮਝਿਆ। ਉਸ ਸੂਬੇਦਾਰ ਨੇ ਕਿਹਾ ਕਿ ਪ੍ਰਭੂ ਜੀ ਤੁਸੀਂ ਮੇਰੀ ਛੱਤ ਦੇ ਥੱਲੇ ਨਾ ਆਓ, ਮੈਂ ਇਸ ਦੇ ਯੋਗ ਨਹੀਂ ਹਾਂ, ਪਰ ਨਿਰਾ ਤੁਸੀਂ ਬਚਨ ਹੀ ਕਰੋ। ਅੱਜ ਅਸੀਂ ਦੇਖ ਰਹੇ ਹਾਂ ਕਿ ਪ੍ਰਭੂ ਦੇ ਬਚਨ ਦੇ ਵਿੱਚ ਕਿੰਨੀ ਸਾਮਰਥ ਹੈ। ਪ੍ਰਭੂ ਦਾ ਵਚਨ ਸਾਡੇ ਲਈ ਬੋਲਿਆ ਜਾਣਾ, ਸਾਡੇ ਲਈ ਖੁੱਲ੍ਹਣਾ ਕਿੰਨਾ ਆਸ਼ੀਸ਼ਮਈ ਹੈ। ਜਿਸ ਤਰ੍ਹਾਂ ਉਹ ਸੂਬੇਦਾਰ ਬਹੁਤ ਹੀ ਸਮਝਦਾਰ ਸੀ, ਕਿਸ ਤਰ੍ਹਾਂ ਪਰਮੇਸ਼ਰ ਨੇ ਉਹਦੇ ਜ਼ਿੰਦਗੀ ਦੇ ਵਿੱਚ ਅਦਭੁਤ ਕਾਰਜ ਕੀਤਾ ਕਿ ਪ੍ਰਭੂ ਤੁਸੀਂ ਇੱਥੋਂ ਸਿਰਫ ਬਚਨ ਹੀ ਕਰੋ।
ਅੱਜ ਅਸੀਂ ਸਮਝਣਾ ਕਿ ਇਹ ਵਚਨ ਸਾਡੇ ਲਈ ਕਿੰਨਾ ਸਾਮਰਥੀ ਹੈ ਕਿ ਪ੍ਰਭੂ ਜੀ, ਤੁਸੀਂ ਸਿਰਫ ਵਚਨ ਹੀ ਕਰੋ ਤੇ ਮੇਰਾ ਨੌਕਰ ਚੰਗਾ ਹੋ ਜਾਏ। ਕਿਉਂਕਿ ਉਹ ਸੂਬੇਦਾਰ ਨੇ ਅੱਗੇ ਇਹ ਗੱਲ ਕਹੀ ਕਿ ਜਿਸ ਤਰ੍ਹਾਂ ਮੈਂ ਆਪਣੇ ਸਿਪਾਹੀਆਂ ਨੂੰ ਹੁਕਮ ਦਿੰਨਾ ਕਿ ਇੱਕ ਆਵੇ ਤੇ ਦੂਸਰਾ ਜਾਵੇ। ਉਹ ਸੂਬੇਦਾਰ ਸੀ, ਉਹ ਸਮਝਦਾਰ ਸੀ, ਉਹ ਕਹਿੰਦਾ ਸੀ ਕਿ ਜਿਸ ਤਰ੍ਹਾਂ ਮੈਂ ਆਪਣੇ ਸਿਪਾਹੀਆਂ ਨੂੰ ਹੁਕਮ ਦਿੰਨਾ, ਇਸੇ ਤਰ੍ਹਾਂ ਪ੍ਰਭੂ ਤੁਸੀਂ ਇੱਥੋਂ ਹੀ ਖਲੋ ਕੇ ਸਿਰਫ ਬਚਨ ਹੀ ਕਰੋ ਤੇ ਮੇਰਾ ਨੌਕਰ ਚੰਗਾ ਹੋ ਜਾਊਗਾ। ਉਹ ਸੱਚਮੁੱਚ ਜਿੱਦਾਂ ਹੀ ਉਹਨੇ ਅੰਗੀਕਾਰ ਕੀਤਾ ਤੇ ਉਸੇ ਤਰ੍ਹਾਂ ਹੀ ਉਹਦਾ ਨੌਕਰ ਜੋ ਘਰੇ ਸੀ, ਉਹ ਪ੍ਰਭੂ ਦੇ ਬਚਨਾਂ ਦੇ ਅਨੁਸਾਰ ਉਹ ਚੰਗਾ ਹੋ ਗਿਆ। ਹਾਲੇਲੂਇਆ। ਪ੍ਰਭੂ ਨੇ ਕਿਹਾ ਕਿ ਇਹੋ ਜਿਹੀ ਮੈਂ ਨਿਹਚਾ ਪੂਰੇ ਇਸਰਾਇਲ ਦੇ ਵਿੱਚ ਵੀ ਨਹੀਂ ਦੇਖੀ। ਹਾਲੇਲੂਇਆ। ਪਰਮੇਸ਼ਰ ਨੇ ਕਿਹਾ ਕਿ ਐਡੀ ਨਿਹਚਾ ਮੈਂ ਇਸਰਾਇਲ ਦੇ ਵਿੱਚ ਵੀ ਨਹੀਂ ਦੇਖੀ। ਔਰ ਘਰ ਮੁੜ ਕੇ ਉਹਦਾ ਨੌਕਰ ਚੰਗਾ ਹੋਇਆ ਦੇਖਿਆ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਜਿਸ ਤਰ੍ਹਾਂ ਉਹ ਸੂਬੇਦਾਰ ਦੀ ਨਿਹਚਾ ਸੀ, ਅੱਜ ਸਾਡੀ ਨਿਹਚਾ ਵੀ ਪਰਮੇਸ਼ਰ ਦੇ ਵਚਨ ਦੇ ਉੱਪਰ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਪਰਮੇਸ਼ਰ ਦਾ ਆਤਮਾ ਆਪਣੇ ਦਾਸਾਂ ਦੇ ਦੁਆਰਾ ਵਚਨ ਨੂੰ ਬੋਲਦੇ ਨੇ, ਅਸੀਂ ਰਿਸੀਵ ਕਰਨਾ ਕਿ ਹਾਂ, ਅੱਜ ਪਰਮੇਸ਼ਰ ਦਾਸ ਨੇ ਵਚਨ ਹੀ ਕੀਤਾ ਤੇ ਅਸੀਂ ਚੰਗੇ ਹੋ ਜਾਵਾਂਗੇ। ਅਸੀਂ ਕੋਈ ਸ਼ੱਕ ਨਹੀਂ ਕਰਨਾ, ਕੋਈ ਭਰਮ ਨਹੀਂ ਕਰਨਾ, ਕੋਈ ਵਹਿਮ ਨਹੀਂ ਕਰਨਾ। ਪਰਮੇਸ਼ਰ ਦਾ ਵਚਨ ਇਸੇ ਤਰ੍ਹਾਂ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਅਦਭੁਤ ਕਾਰਜ ਕਰੇਗਾ। ਉਹ ਪਰਮੇਸ਼ਰ ਦਾ ਵਚਨ ਸਾਮਰਥੀ ਆ, ਉਹ ਕਿੱਦਾਂ ਗੱਲ ਕਰਦਾ ਹੈ। ਪਰਮੇਸ਼ਰ ਦਾ ਵਚਨ ਸਾਡੇ ਲਈ ਖੁੱਲ੍ਹਣਾ ਆਸ਼ੀਸ਼ ਦਾ ਕਾਰਨ। ਪਰਮੇਸ਼ਰ ਦਾ ਵਚਨ ਜੋ ਸਿੱਧੇ ਸਾਦੇ ਲੋਕਾਂ ਨੂੰ ਸਮਝ ਬਖਸ਼ਦਾ ਹੈ। ਹਾਲੇਲੂਇਆ। ਧੰਨਵਾਦ ਜੀਸਸ। ਇਸੇ ਤਰ੍ਹਾਂ ਅਸੀਂ ਅੱਜ ਆਪਣੇ ਜੋ ਵਚਨ ਹੈ, ਜੋ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਰਿਸੀਵ ਕਰਨਾ, ਅੰਗੀਕਾਰ ਕਰਨਾ, ਉਹ ਵਚਨ ਸਾਡੇ ਲਈ ਆਸ਼ੀਸ਼ਮਈ ਆ ਔਰ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਬਹੁਤ ਹੀ ਅਦਭੁਤ ਕਾਰਜ ਕਰਦੇ ਆ। ਹਾਲੇਲੂਇਆ। ਆਈਏ ਅਸੀਂ ਸਭ ਜਨ ਪ੍ਰਾਰਥਨਾ ਕਰਾਂਗੇ ਕਿ ਇਸੇ ਤਰ੍ਹਾਂ ਜਿਸ ਤਰ੍ਹਾਂ ਪਰਮੇਸ਼ਰ ਦਾ ਵਚਨ ਸਾਡੇ ਨਾਲ ਗੱਲ ਕਰਦਾ, ਜਿਸ ਤਰ੍ਹਾਂ ਉਹ ਸੂਬੇਦਾਰ ਨੇ ਸਿਰਫ ਨਿਹਚਾ ਹੀ ਕੀਤੀ ਕਿ ਅੱਜ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਮੈਂ ਬਲੈਸ ਹੋ ਜਾਵਾਂਗਾ। ਜਿਸ ਤਰ੍ਹਾਂ ਉਹ ਵਚਨ ਹੀ ਕਰੇਗਾ ਯੀਸ਼ੂ ਮਸੀਹ, ਤਾਂ ਮੇਰਾ ਨੌਕਰ ਚੰਗਾ ਹੈ। ਪ੍ਰਭੂ ਨੇ ਕਿਹਾ, ਮੈਂ ਐਡੀ ਨਿਹਚਾ ਪੂਰੇ ਇਸਰਾਇਲ ਦੇ ਵਿੱਚ ਨਹੀਂ ਦੇਖੀ। ਅੱਜ ਅਸੀਂ ਦੇਖਣਾ ਕਿ ਕਿੱਦਾਂ ਪਰਮੇਸ਼ਰ ਦਾ ਵਚਨ ਸਾਨੂੰ ਚਲਾ ਰਿਹਾ, ਕਿੱਦਾਂ ਪਰਮੇਸ਼ਰ ਦਾ ਵਚਨ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਕਾਰਜ ਕਰ ਰਿਹਾ। ਅਸੀਂ ਵਚਨ ਸੁਣਦੇ ਸੁਣਦੇ ਵੀ ਚੰਗੇ ਹੋ ਸਕਦੇ ਹਾਂ। ਵਚਨ ਸੁਣਦੇ ਸੁਣਦੇ ਵੀ ਅਸੀਂ ਆਪਣੇ ਜੀਵਨ ਦੇ ਵਿੱਚ ਅੰਗੀਕਾਰ ਕਰਾਂਗੇ ਤਾਂ ਪਰਮੇਸ਼ਰ ਵਚਨ ਦੇ ਦੁਆਰਾ ਹੀ ਸਾਡੀਆਂ ਜ਼ਿੰਦਗੀਆਂ ਨੂੰ ਬਲੈਸ ਕਰ ਦੇਗਾ। ਆਈਏ ਸਭ ਜਨ ਪ੍ਰਾਰਥਨਾ ਕਰੀਏ। ਮਹਾਨ ਪਿਤਾ ਪਰਮੇਸ਼ਰ, ਤੇਰਾ ਮੈਂ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਇਸ ਵਚਨ ਦੇ ਦੁਆਰਾ ਜੋ ਦੇਖ ਰਹੇ ਨੇ ਪਿਤਾ ਪਰਮੇਸ਼ਰ, ਜੋ ਭੈਣ ਭਰਾ ਦੇਖ ਰਹੇ ਨੇ ਪਿਤਾ ਪਰਮੇਸ਼ਰ, ਇਸ ਵਚਨ ਦੇ ਅਨੁਸਾਰ ਉਹ ਚੰਗੇ ਹੋ ਜਾਣ, ਆਪਣੀਆਂ ਜ਼ਿੰਦਗੀਆਂ ਦੇ ਵਿੱਚ ਉਹ ਬਲੈਸ ਹੋ ਜਾਣ। ਕੋਈ ਅੰਧਕਾਰ ਵੈਰੀ ਦੀ ਸ਼ਕਤੀ ਇਹਨਾਂ ਜ਼ਿੰਦਗੀਆਂ ਦੇ ਵਿੱਚ ਕਾਰੇ ਨਾ ਕਰ ਸਕੇ। ਹਰ ਪ੍ਰਕਾਰ ਦੇ ਸਰਾਫਾਂ ਨੂੰ, ਮੈਂ ਬਿਮਾਰੀਆਂ ਨੂੰ ਯੀਸ਼ੂ ਦੇ ਸਾਮਰਥੀ ਨਾਮ ਦੇ ਵਿੱਚ ਤੋੜਦੀ ਹਾਂ ਪ੍ਰਭੂ। ਜਿਸ ਤਰ੍ਹਾਂ ਉਹ ਵਚਨ ਪੜ੍ਹਨ ਪ੍ਰਭੂ, ਵਚਨ ਪੜ੍ਹਨ ਦੀ ਸਾਮਰਥ ਦੇ ਦੁਆਰਾ ਉਹ ਚੰਗੇ ਹੋ ਜਾਣ ਪ੍ਰਭੂ ਜੀ, ਔਰ ਰਿਸੀਵ ਕਰਨ ਕਿ ਅੱਜ ਯੀਸ਼ੂ ਮਸੀਹ ਦਾ ਆਤਮਾ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਕਾਰਜ ਕਰ ਰਿਹਾ। ਪ੍ਰਭੂ, ਤੇਰੇ ਨਾਮ ਸੇ ਇਹ ਵਚਨ ਦਾ ਖੁੱਲ੍ਹਣਾ ਇਹਨਾਂ ਜ਼ਿੰਦਗੀਆਂ ਦੇ ਵਿੱਚ ਅਦਭੁਤ ਕਾਰਜ ਕਰੇ। ਪਰਮੇਸ਼ਰ ਦਾ ਪਵਿੱਤਰ ਆਤਮਾ ਇਹਨਾਂ ਜ਼ਿੰਦਗੀਆਂ ਦੇ ਵਿੱਚ ਕਾਰਜ ਕਰੇ। ਅਗਰ ਕੋਈ ਨਸ਼ੇ ਕਰ ਰਿਹਾ ਤਾਂ ਪ੍ਰਭੂ, ਉਹ ਤੇਰੇ ਸਾਮਰਥ ਦੇ ਦੁਆਰਾ, ਤੇਰੇ ਬਚਨਾਂ ਦੇ ਦੁਆਰਾ ਆਜ਼ਾਦ ਹੋ ਜਾਏ। ਅਗਰ ਕੋਈ ਲੰਬੇ ਸਮੇਂ ਤੋਂ ਪੀੜਤ ਹੈ ਤਾਂ ਪਰੇਸ਼ਾਨੀ ਦੇ ਵਿੱਚ ਹੈ, ਉਹ ਯੀਸ਼ੂ ਦੀ ਸਾਮਰਥ ਦੇ ਦੁਆਰਾ ਫ੍ਰੀ ਹੋ ਜਾਏ।
ਪ੍ਰਭੂ ਦਾ ਵਚਨ ਪਿਤਾ ਪਰਮੇਸ਼ਰ ਸਾਮਰਥੀ ਹੈ। ਅਸੀਂ ਅੰਗੀਕਾਰ ਕਰਦੇ ਹਾਂ ਕਿ ਯੀਸ਼ੂ ਦੇ ਕੋੜੇ ਖਾਣ ਨਾਲ ਚੰਗੇ ਤੇ ਨਰੋਏ ਹੋ ਚੁੱਕੇ ਹਾਂ। ਪ੍ਰਭੂ ਯੀਸ਼ੂ ਦੇ ਸਾਮਰਥੀ ਨਾਮ ਦੇ ਵਿੱਚ ਸਭ ਜਨ ਦੇਖਣ ਵਾਲੇ ਇਸ ਵਚਨ ਦੇ ਦੁਆਰਾ, ਇਸ ਵੀਡੀਓ ਦੇ ਦੁਆਰਾ ਆਸ਼ੀਸ਼ਮਈ ਹੋ ਜਾਣ। ਪ੍ਰਭੂ, ਤੇਰੇ ਨਾਮ ਸੇ ਮੰਗਤੇ ਹਾਂ, ਆਮੀਨ, ਆਮੀਨ। ਪਿਤਾ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਉਸਨੇ ਅੱਜ ਸਾਨੂੰ ਅਦਭੁਤ ਵਚਨ ਦੇ ਨਾਲ ਬਲੈਸ ਕੀਤਾ। ਹੁਣ ਜਿੰਨੇ ਵੀ ਪਿਤਾ ਪਰਮੇਸ਼ਰ ਦੇ ਨਾਮ ਦੇ ਵਿੱਚ ਇਸ ਵੀਡੀਓ ਨੂੰ ਦੇਖਣ, ਤਾਂ ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਆਪਣੇ ਭੈਣ ਭਰਾਵਾਂ ਦੇ ਵਿੱਚ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਤਾਂ ਕਿ ਇਸ ਵਚਨ ਦੇ ਦੁਆਰਾ ਬਹੁਤ ਸਾਰੇ ਲੋਕ ਬਚਾਏ ਜਾਣ। ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਬਹੁਤ ਸਾਰੇ ਲੋਕ ਤੁਹਾਡੇ ਦੁਆਰਾ ਆਸ਼ੀਸ਼ ਪਾਉਣ। ਹਾਲੇਲੂਇਆ, ਆਮੀਨ, ਆਮੀਨ, ਆਮੀਨ।